ਸੈਰੀ ਕਲਸੀ ਜੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਦੀ ਜੋ ਪ੍ਰਧਾਨਗੀ ਸੀ, ਉਹ ਤੋਂ ਅਸਤੀਫਾ ਦਿੱਤਾ ਹੈ।
ਹੋ ਚੁੱਕਿਆ ਆਰਡਰ।
ਜਿਹੜੀ ਪੁਰਾਣੀ ਪੈਨਸ਼ਨ ਸਕੀਮ ਬਾਰੇ ਨੋਟੀਫਿਕੇਸ਼ਨ ਕੀਤਾ ਸਰਕਾਰ ਨੇ, ਪੁਰਾਣੀ ਪੈਨਸ਼ਨ ਸਕੀਮ ਬਾਰੇ, ਪੁਰਾਣੀ ਪੈਨਸ਼ਨ
ਉਹਦੇ ਬਾਰੇ ਫੈਸਲਾ ਹੋ ਚੁੱਕਿਆ ਜੀ। ਉਹਦੇ ਬਾਰੇ ਐਸਓਪੀਜ਼ ਨੇ ਜਿਹੜੇ ਉਹ ਬਣ ਰਹੇ ਨੇ ਚੋਣਾਂ ਤੋਂ ਮਗਰੋਂ, ਉਹ ਵੀ ਬੜੀ ਜਲਦੀ ਹੋ ਜਾਏਗਾ।
Thank you sir ਜੀ।
ਬਾਈ ਜੀ, ਧੰਨਵਾਦ ਜੀ।
ਮਾੜਾ ਕੁਐਸਚਨ ਕਰੋ ਮਾੜਾ ਜਿਹਾ, ਅਮਨ ਅਰੋੜਾ ਕੁਐਸਚਨ ਕਰ ਲਓ। ਆਜੋ, ਆਜੋ। ਇੱਕ ਮਿੰਟ ਯਾਰ।
ਹਾਂਜੀ।
ਜਿਹੜੇ ਆਉਣ ਵਾਲੀ ਚੋਣਾਂ ਨੇ, ਕੀ ਤੁਹਾਡੀ ਹੈਗੀ ਆ ਪ੍ਰਾਪਤੀਆਂ ਹੋਣਗੀਆਂ ਆਮ ਆਦਮੀ ਪਾਰਟੀ ਦੀ?
100% 13 ਦੇ 13 ਸੀਟਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੂਗੀ, ਕਿਉਂਕਿ ਪਿਛਲੇ 2 ਸਾਲਾਂ ਦੇ ਵਿੱਚ ਜੋ ਭਗਵੰਤ ਮਾਨ ਜੀ ਦੀ ਸਰਕਾਰ ਨੇ ਕੰਮ ਕੀਤੇ ਨੇ, ਉਹ 70 ਸਾਲਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਸੋਚੇ ਵੀ ਨਹੀਂ ਸੀਗੇ। ਔਰ ਸੰਗਰੂਰ ਦੀ ਜੇ ਮੈਂ ਖਾਸ ਤੌਰ ਤੇ ਗੱਲ ਕਰਾਂ ਤਾਂ ਜਿਹੋ ਜਿਹਾ ਸਾਫ਼ ਸੁਥਰੇ ਕਿਰਦਾਰ ਵਾਲਾ, ਕੰਮ ਕਰਨ ਵਾਲਾ, ਲੋਕਾਂ ਦੇ ਵਿਚਰਨ ਵਾਲਾ, ਇੱਕ ਇਮਾਨਦਾਰ ਨੌਜਵਾਨ ਸਾਥੀ ਮੀਤ ਹੇਅਰ ਪਾਰਟੀ ਨੇ ਚੁਣ ਕੇ ਲੋਕਾਂ ਨੂੰ ਦਿੱਤਾ ਐਜ਼ ਉਮੀਦਵਾਰ। ਮੈਂ ਸਮਝਦਾ ਕਿ ਇੱਕ ਰਿਕਾਰਡ ਤੋੜ ਮਾਰਜਨ ਦੇ ਨਾਲ ਮੀਤ ਹੇਅਰ ਸੰਗਰੂਰ ਤੋਂ ਜਿੱਤਣਗੇ।
ਜਿਹੜੇ ਆਮ ਆਦਮੀ ਪਾਰਟੀ ਨੇ ਪਹਿਲਾਂ ਵਾਅਦੇ ਕੀਤੇ ਸੀਗੇ ਵੀ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਕੀਤੇ ਪੱਕੇ ਇਹਦੇ ਕੱਚੇ ਮੁਲਾਜ਼ਮ?
ਬਿਲਕੁਲ ਹੋ ਚੁੱਕੇ ਨੇ ਜੀ। ਉਹਨਾਂ ਦੇ ਜਿਹੜਾ ਹੈ, ਆਪਣਾ ਕੱਚੇ ਮੁਲਾਜ਼ਮ ਪੱਕੇ ਹੋ ਚੁੱਕੇ ਨੇ। ਜਿਹੜੇ 43,000 ਨੌਕਰੀਆਂ ਜਿਹੜੇ ਉਹ ਦਿੱਤੀਆਂ ਜਾ ਚੁੱਕੀਆਂ ਨੇ। ਸਾਰੇ ਦੇ ਸਾਰੇ ਵਾਅਦੇ, ਦੇਖੋ, ਇਹ ਜੇ ਹੋਏ ਵੀ 2 ਸਾਲ ਨੇ, ਤੁਸੀਂ ਉਹ ਕੱਚੇ ਰੱਖੇ ਕਿਹਨਾਂ ਨੇ ਸੀਗੇ, ਕਦੇ ਤੁਸੀਂ ਉਹਨਾਂ ਨੂੰ ਨਹੀਂ ਪੁੱਛਦੇ ਹੈਗੇ।
ਪਿਛਲੀਆਂ ਸਰਕਾਰਾਂ 'ਚ ਨਾਲੇ ਕਰਜ਼ ਵੀ ਜਿਹੜਾ ਨਾਲ ਲੋਕਾਂ ਨੂੰ ਸਹੂਲਤਾਂ ਵੀ ਨਹੀਂ ਮਿਲੀਆਂ। ਅੱਜ ਜਿੰਨੇ ਤੁਸੀਂ ਇੱਥੇ ਬਹੁਤੇ ਬਰਨਾਲੇ ਦੇ ਸਾਡੇ ਭਰਾ ਪੱਤਰਕਾਰ ਖੜ੍ਹੇ ਹੋ, ਤੁਹਾਡਾ ਵੀ ਬਹੁਤਿਆਂ ਦੇ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੋਊਗਾ। ਹਰੇਕ ਪਰਿਵਾਰ ਨੂੰ
ਹੈ, ਕਿਉਂਕਿ ਪੰਜਾਬ ਸਰਕਾਰ ਦੁਆਰਾ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਸਾਡੇ ਤੇ ਵਿੱਤੀ ਸੰਕਟ ਚੱਲ ਰਿਹਾ, ਅਸੀਂ ਮੁਲਾਜ਼ਮਾਂ ਦੀ ਇਸ ਮੰਗ ਦਾ ਹੱਲ ਨਹੀਂ ਕਰ ਸਕਦੇ, ਜਿਸ ਕਾਰਨ ਪੰਜਾਬ ਦੇ ਜੋ ਮੁਲਾਜ਼ਮ ਨੇ ਉਹਨਾਂ ਦੁਆਰਾ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ। ਫੈਕਟਰ 2.59 ਨੂੰ ਲੈ ਕੇ ਵੀ ਪੰਜਾਬ ਸਰਕਾਰ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਹੁਕਮ ਦੇ ਦਿੱਤੇ ਨੇ ਕਿ ਜਲਦ ਤੋਂ ਜਲਦ ਇਸ ਮੰਗ ਦਾ ਹੱਲ ਕੀਤਾ ਜਾਵੇ ਤੇ ਮੁਲਾਜ਼ਮਾਂ ਦੀ ਪੈਨਸ਼ਨ ਨੂੰ ਫੈਕਟਰ 2.59 ਦੇ ਨਾਲ ਸੋਧਿਆ ਜਾਵੇ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਕੀ ਕਰਦੀ ਹੈ, ਕਿਉਂਕਿ ਜੇਕਰ ਉਹ ਇਹ ਨਹੀਂ ਕਰਦੀ ਤਾਂ ਪੰਜਾਬ ਸਰਕਾਰ ਨੂੰ ਜਵਾਬ ਵੀ ਦੇਣਾ ਪਵੇਗਾ, ਪੰਜਾਬ ਹਰਿਆਣਾ ਹਾਈ ਕੋਰਟ ਨੂੰ ਇਸ ਦਾ ਕਾਰਨ ਵੀ ਦੱਸਣਾ ਪਵੇਗਾ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।